ਨਿਹੰਗ ਸਿੰਘ ਜਿਹੜੇ ਆ, ਉਹ ਜਿਹੜੀ ਸਵਾਹ ਏ, ਤੁਸੀਂ ਭਾਂਡੇ ਮਾਂਜਦੇ ਆ ਸਰਬ ਲੋਹ ਦੇ ਵਿੱਚ, ਸਵਾਹ ਦੇ ਨਾਲ ਮਾਂਜਦੇ ਆ ਤੁਸੀਂ, ਹੈ ਨਾ? ਫਿਰ ਉਹ ਤੋਂ ਬਾਅਦ ਫਿਰ ਧੋਣ ਦੀ ਵੀ ਲੋੜ ਨਹੀਂ ਪੈਂਦੀ ਉਹਨੂੰ।
ਜਾਂ ਤਾਂ ਜੀ ਉਹਨੂੰ ਅਸੀਂ ਰਾਖ ਨਾਲ ਮਾਂਜਦੇ ਹਾਂ ਜੀ, ਜਿਹੜੀ ਲੱਕੜ ਦੀ, ਪਾਥੀਆਂ ਦੀ ਨਹੀਂ ਜੀ।
ਅੱਛਾ ਜੀ।
ਲੱਕੜ ਦੀ ਰਾਖ ਨਾਲ ਜੀ।
ਠੀਕ ਹੈ ਜੀ।
ਜਾਂ ਜੀ ਰੇਤੇ ਨਾਲ।
ਠੀਕ ਹੈ ਜੀ।
ਠੀਕ ਹੈ ਜੀ। ਖਾਲਸਾ ਮਹਿਮਾ ਜੀ ਪੁਰਾਣਾ ਗ੍ਰੰਥ ਹੈ, ਉਹਦੇ ਵਿੱਚ ਲਿਖਿਆ ਗਿਆ ਸੀਗਾ ਜੀ ਵੀ ਜਿਹੜਾ ਭਾਂਡਾ ਸੁੱਚਾ ਹੁੰਦਾ ਜੀ, ਉਹ ਸਾਬਣ ਨਾਲ ਮਾਂਜੇ ਤੋਂ ਨਹੀਂ ਹੁੰਦਾ, ਉਹਦੇ ਨਾਲ ਸਾਫ਼ ਹੁੰਦਾ। ਸੁੱਚਾ ਭਾਂਡਾ ਰੇਤੇ ਜਾਂ ਰਾਖ ਨਾਲ ਮਾਂਜਣ ਨਾਲ ਹੀ ਹੁੰਦਾ ਜੀ।
ਸਰਬ ਲੋਹ ਦੇ ਭਾਂਡੇ 'ਚ ਆਪਾਂ ਛਕਾਂਗੇ ਨਾ, ਉਹਨੂੰ ਕਿਸੇ ਦੀ ਵੀ ਕਿਸਮ ਦੀ ਬਿਮਾਰੀ ਨਹੀਂ ਲੱਗਦੀ, ਉਹਨੂੰ Cancer ਦੀਆਂ ਬਿਮਾਰੀਆਂ ਵੀ ਟੁੱਟ ਜਾਂਦੀਆਂ ਨੇ।
ਹਾਂਜੀ, ਅੱਛਾ ਜੀ।
ਹਾਂ।
ਸਰਬ ਲੋਹ ਦੇ ਵਿੱਚ, ਠੀਕ।
ਕਿਸੇ ਨੂੰ ਬੁਖਾਰ ਚੜ੍ਹਿਆ ਹੈ, ਸੁੱਖਾ ਇਲਾਇਚੀਆਂ ਪਾ ਕੇ ਵਿੱਚ ਰਗੜ ਕੇ ਪਿਆ ਦਿਓ।
ਠੀਕ ਹੈ ਜੀ।
ਸਰਬ ਲੋਹ ਦੇ ਭਾਂਡੇ 'ਚ ਤਾਪ ਵੀ ਉਤਰ ਜਾਂਦੇ ਨੇ ਨਾ।
ਠੀਕ ਹੈ ਜੀ।
ਹੁਣ ਵੀ ਸਾਈਕਲ ਤੇ ਦਮਦਮਾ ਸਾਹਿਬ ਤੱਕ ਸਾਈਕਲ ਤੇ ਜਾ ਆਉਂਦੇ ਆ।
ਅੱਛਾ ਜੀ।
ਹਾਂ, ਰੋਜ਼ 20-30 ਕਿਲੋਮੀਟਰ ਦਾ ਰੋਜ਼ ਹੀ ਵਾਟ ਕਰਦਾ।
ਠੀਕ ਹੈ ਜੀ।
ਪਿੰਡ ਦੇ ਵਿੱਚ ਕਿਤੇ ਵੀ ਜਾਵਾਂ, ਸਾਈਕਲ ਤੇ ਹੀ ਜਾਂਦਾ।
ਠੀਕ ਹੈ। ਸੱਪ ਦੀ ਜ਼ਹਿਰ ਤੋਂ ਬੰਦਾ ਮਰ ਵੀ ਜਾਂਦਾ ਤੇ ਸੱਪ ਦੀ ਜ਼ਹਿਰ ਤੋਂ ਸੰਖੀਆ ਵੀ ਬਣ ਜਾਂਦਾ ਹੈ, ਜਿੱਥੋਂ ਬੰਦਾ ਬਚਾਇਆ ਵੀ ਜਾ ਸਕਦਾ ਹੈ।
ਕਾਲੀ ਮਿਰਚ, ਇਲਾਇਚੀ, ਗੁਲਾਬ ਦਾ ਹੀ ਫੁੱਲ ਵੀ ਪੈ ਜਾਂਦੇ ਆ, ਹੋਰ ਵੀ ਸਮਾਨ, ਪਰ ਖਸਖਸ ਨਹੀਂ ਪੈਂਦੀ ਹੈਗੀ।
ਅੱਛਾ ਜੀ।
ਜੇ ਖਸਖਸ ਪੈ ਗਈ ਤਾਂ ਭੋਗ ਨਹੀਂ ਮਹਾਰਾਜ ਸ਼ਹੀਦਾਂ ਨੂੰ ਲੱਗਦਾ ਹੈਗਾ।
ਅੱਛਾ ਜੀ। ਪਹਿਲਾਂ ਕੀ ਕੀ ਕੀਤਾ ਜਾਂਦਾ ਜੀ?
ਸੋਧਿਆ ਜਾਂਦਾ।
ਸੋਧਿਆ ਜਾਂਦਾ ਜੀ।
ਸੋਧਿਆ ਜਾਂਦਾ ਹੈ।
ਠੰਡੇ ਪਾਣੀ ਨਾਲ।
ਠੰਡੇ ਪਾਣੀ ਨਾਲ।
ਠੰਡੇ ਪਾਣੀ 'ਚ ਭਿਉਂ ਕੇ ਫਿਰ ਉਹਨੂੰ ਚੰਗੀ ਤਰ੍ਹਾਂ ਉਹਦਾ ਗੰਦਾ ਪਾਣੀ ਨਿਕਲ ਜਾਂਦਾ ਹੈ।
ਠੀਕ ਹੈ।
ਸਾਫ਼ ਪਾਣੀ ਨਾਲ ਸੁਕਾਇਆ ਜਾਂਦਾ ਸ਼ਾਮੇ।
ਠੀਕ ਹੈ ਜੀ।
ਫਿਰ ਉਹਨੂੰ ਵਰਤਿਆ ਜਾਂਦਾ ਹੈ।
ਠੀਕ ਹੈ ਜੀ।
ਹਾਂ, ਜਿਹੜਾ ਉਬਾਲ ਕੇ ਸੁੱਖਾ ਚੱਕਦੇ ਨੇ, ਉਹ ਬੇਕਾਰ ਹੈ।
ਅੰਦਰ ਵਾਸ਼ ਆਊਟ ਕਰਦਾ ਜਿਹੜਾ ਵੀ ਕੋਈ ਆਪਣੇ ਨਾੜੀਆਂ ਦੇ ਕੁਝ ਜੰਮਿਆ ਹੋਇਆ ਹੈਗਾ।
ਠੀਕ ਹੈ, ਠੀਕ ਹੈ।
ਕਿਤੇ ਬਲੌਕੇਜ ਪ੍ਰੋਬਲਮ ਨਹੀਂ ਹੁੰਦੀ।
ਬਲੌਕੇਜ ਦੂਰ। ਇਹ ਜਿਹੜਾ ਪੱਥਰ ਹੁੰਦਾ ਜੀ, ਇਹ ਪੱਥਰ ਕਿਹੜਾ ਹੁੰਦਾ ਜੀ ਇਹ?
ਇਹਨੂੰ ਰੈੱਡ ਸਟੋਨ ਕਹਿ ਦਿੰਦੇ ਨੇ, ਲਾਲ ਪੱਥਰ ਰਾਜਸਥਾਨ ਦਾ ਜੀ, ਚੱਕੀਆਂ ਦੇ ਪੁੜਾਂ ਵਾਲਾ ਪੱਥਰ ਜੀ।
ਅੱਛਾ।
ਕੁਦਰਤੀ ਬੋਲਿਆ ਜੀ, ਕਹਿੰਦੇ ਪੈ ਗਏ ਰਗੜੇ ਮਿਟ ਗਏ ਝਗੜੇ, ਰਗੜੋ ਰਗੜੀ ਹੋਏ, ਭੁੱਖਾ ਨੰਗਾ ਨਾ ਰਹੇ ਕੋਈ ਜੀ। ਜਦੋਂ ਜੀ ਇਹ ਰਗੜੇ ਪੈਣਗੇ ਨਾ ਜੀ ਘਰਾਂ 'ਚ, ਹਰ ਇੱਕ ਘਰ 'ਚ ਦੁੱਖ ਕਲੇਸ਼ ਮਿਟ ਜਾਣੇ ਨੇ ਜੀ, ਤੇ ਉਹ ਚੜ੍ਹਦੀ ਕਲਾ 'ਚ ਹੋ ਜਾਣੇ ਜੀ, ਸਾਰੀ ਚੜ੍ਹਦੀ ਕਲਾ 'ਚ ਹੋ ਜਾਣੇ ਆ, ਕਿਸੇ ਨੂੰ ਕੋਈ ਦੁੱਖ ਰੋਗ ਰਹਿਣੇ ਹੀ ਨਹੀਂ ਜੀ ਮਹਾਰਾਜ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਦਸਵੇਂ ਪਾਤਸ਼ਾਹ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵਕਤ ਗੁਰਦੁਆਰਾ ਸ਼ਹੀਦੀ ਬਾਗ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਮੌਜੂਦ ਹਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਬਖਸ਼ਿਆ ਹੋਇਆ ਫਲਸਫਾ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ। ਸੰਗਤਾਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਹੋਈਆਂ ਨੇ, ਸਿਜਦਾ ਹੋ ਰਿਹਾ ਹੈ, ਮੱਥਾ ਰਗੜਿਆ ਜਾ ਰਿਹਾ ਹੈ ਇਸ ਪਾਵਨ ਧਰਤੀ ਨੂੰ। ਤੇ ਮੇਰੇ ਨਾਲ ਇਸ ਵਕਤ ਬਾਬਾ ਜੀ ਮਹਾਕਾਲ ਜੀ, ਬਾਬਾ ਮੁਖਤਿਆਰ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਦੀ ਵਡੇਰੀ ਉਮਰ ਹੋ ਚੁੱਕੀ ਹੈ। ਮੇਰੇ ਨਾਲ ਇੱਥੇ ਸਿੰਘ ਸਾਹਿਬ ਮੌਜੂਦ ਨੇ, ਉਪਿੰਦਰ ਸਿੰਘ ਜੀ, ਤੇ ਇੱਥੇ ਨਾ ਸੁਨਹਿਰੇ ਰੱਖੇ ਹੋਏ ਸੀ ਤੇ ਮੈਂ ਗੱਲਬਾਤ ਕਰਨੀ ਚਾਹੀ ਕਿ ਅਸੀਂ ਵੇਖਦੇ ਹਾਂ ਨਿਹੰਗ ਸਿੰਘਾਂ ਦਾ ਜਿਹੜਾ ਜੀਵਨ ਹੈ, ਉਹ ਨਿਹੰਗ ਸਿੰਘ ਜਿਹੜਾ ਖਾਣਾ ਵੀ ਖਾਂਦੇ ਆ, ਉਹ ਸਰਬ ਲੋਹ ਦੇ ਵਿੱਚ ਖਾਂਦੇ ਆ। ਜੇ ਦੇਗ ਛਕਦੇ ਆ, ਸ਼ਰਦਾਈ ਛਕਦੇ ਆ, ਉਹ ਵੀ ਸਰਬ ਲੋਹ ਦੇ ਵਿੱਚ, ਖਾਣਾ ਤਿਆਰ ਵੀ ਸਰਬ ਲੋਹ ਦੇ ਵਿੱਚ ਹੁੰਦਾ ਹੈ। ਤੇ ਜਦੋਂ ਸ਼ਰਦਾਈਆਂ ਤਿਆਰ ਹੁੰਦੀਆਂ ਨੇ, ਉਹ ਸੁਨਹਿਰਿਆਂ ਦੇ ਵਿੱਚ ਹੁੰਦੇ ਆ, ਸੁਨਹਿਰੇ ਪੱਥਰ ਦੇ ਬਣੇ ਹੁੰਦੇ ਆ। ਤੇ ਮੈਂ ਬਾਬਾ ਜੀ ਨਾਲ ਗੱਲ ਕਰ ਰਿਹਾ ਸੀਗਾ ਕਿ ਨਿਹੰਗ ਸਿੰਘ ਛਕਦੇ ਵੀ ਲੋਹੇ ਦੇ ਵਿੱਚ ਹੈ, ਪੱਥਰਾਂ ਦੇ ਵਿੱਚ ਹੈ, ਤੇ ਉਹਨਾਂ ਦਾ ਸਰੀਰ ਵੀ ਲੋਹਿਆਂ ਵਰਗਾ ਹੀ ਹੁੰਦਾ ਜੀ।
ਹੈ ਨਾ ਜੀ? ਸਿੰਘ ਸਾਹਿਬ, ਸਾਨੂੰ ਥੋੜ੍ਹਾ ਜਿਹਾ ਦੱਸੋ ਜੀ ਨਿਹੰਗ ਸਿੰਘਾਂ ਦਾ ਜਿਹੜਾ ਜੀਵਨ ਹੈ, ਤੇ ਫਿਰ ਅਸੀਂ ਸਰਦਾਰ ਉਪਿੰਦਰ ਸਿੰਘ ਜੀ ਦੇ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਇੱਥੇ ਸੁਨਹਿਰੇ ਰੱਖੇ ਹੋਏ ਆ। ਇਹ ਕਿੰਨੇ ਦੇ ਸੁਨਹਿਰੇ ਆ, ਕਿੱਦਾਂ ਤੁਸੀਂ ਇਹਨਾਂ ਨੂੰ ਮੰਗਵਾ ਸਕਦੇ ਹੋ ਤੇ ਕੀ ਇਹਨਾਂ ਦੇ ਵਿੱਚ ਗੁਣ ਹੁੰਦੇ ਆ, ਇਹਨਾਂ ਸਾਰਿਆਂ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਨਿਹੰਗ ਸਿੰਘ ਦਾ ਜੀਵਨ ਹੈ ਜਿਹੜਾ ਜੋ ਤਾਂ ਬਹੁਤ ਅੱਛਾ, ਉੱਚਾ ਹੈ, ਤਕੜਾ। ਜੀ। ਤਕੜੇ ਸਰਬ ਲੋਹ ਦੇ ਭਾਂਡਿਆਂ ਦੇ ਵਿੱਚ ਹੀ ਛਕਦੇ ਨੇ। ਜੀ। ਸਰਬ ਲੋਹ ਦੇ ਭਾਂਡਿਆਂ ਦੇ ਵਿੱਚ ਹੀ ਬਣਾਉਂਦੇ ਨੇ। ਜੀ। ਆਪ ਹੀ ਲੰਗਰ ਤਿਆਰ ਕਰਦੇ ਨੇ। ਜੀ। ਵਿਵੇਕ ਦੇ ਪਹਿਰੇ 'ਚ। ਜੀ। ਆਪਦਾ ਆਪ ਹੀ ਛਕਦੇ ਨੇ। ਜੀ। ਕਿਤੇ ਆਮ ਦੁਕਾਨਾਂ ਦੇ ਉੱਤੋਂ ਲੈ ਦੇ ਕੇ ਨਹੀਂ ਛਕਦੇ ਹੈਗੇ। ਜੀ। ਭੁੱਖੇ ਤਾਂ ਰਹਿ ਜਾਣਗੇ, ਜੀ। ਪਰ ਛਕ ਨਹੀਂ ਸਕਦੇ।
ਤੇ ਸਿੰਘ ਸਾਹਿਬ, ਇਹਦਾ ਜਿਹੜਾ ਤੁਸੀਂ ਇਹ ਮੰਨਦੇ ਹੋ, ਇਹ ਕਾਰਨ ਹੈ ਜਿਹੜੀ ਇੰਨੀਆਂ ਬਿਮਾਰੀਆਂ ਆ ਗਈਆਂ ਅੱਜ ਕੱਲ੍ਹ, ਹਾਲਾਂਕਿ ਸਾਇੰਸ ਨੇ ਕਹਿੰਦੇ ਬੜੀ ਤਰੱਕੀ ਕਰ ਲਈ, ਲੇਕਿਨ ਇਹਦੇ ਬਾਵਜੂਦ ਇੰਨੀਆਂ ਜ਼ਿਆਦਾ ਬਿਮਾਰੀਆਂ ਆ ਗਈਆਂ। ਹਰ ਇੱਕ ਬੰਦੇ ਨੂੰ, ਜਿਹਨੂੰ ਵੀ ਤੁਸੀਂ ਪੁੱਛ ਲਓ, ਮੈਂ ਅੱਖਾਂ ਮੀਚ ਕੇ ਵੀ ਕਹਿ ਸਕਦਾ, ਜਿਹੜੇ ਮਰਜ਼ੀ ਬੰਦੇ ਨੂੰ ਮੈਂ ਹੱਥ ਲਾ ਦਾਂ, ਉਹਨੂੰ ਕੋਈ ਨਾ ਕੋਈ ਬਿਮਾਰੀ ਜ਼ਰੂਰ ਹੋਊਗੀ, ਚਾਹੇ ਕੋਈ ਗੋਡਿਆਂ ਦੀ ਬਿਮਾਰੀ ਹੋਵੇ, ਪੈਰਾਂ ਦੀ ਬਿਮਾਰੀ ਹੋਵੇ, ਸਿਰ ਦੀ ਬਿਮਾਰੀ ਹੋਵੇ। ਨਿਹੰਗ ਸਿੰਘ ਮੈਂ ਕਦੇ ਵੇਖੇ ਨਹੀਂ ਕਿ ਕਦੇ ਹਸਪਤਾਲ ਗਏ ਹੋਣ, ਕਿਸੇ ਉਹਦੇ ਕੋਲ, ਹਕੀਮ ਕੋਲ ਗਏ ਹੋਣ। ਇਹੀ ਕਾਰਨ ਹੈ ਜੀ ਕਿ ਨਿਹੰਗ ਸਿੰਘਾਂ ਦਾ ਜਿਹੜਾ ਖਾਣ ਪਾਣ ਹੈ, ਉਹਨਾਂ ਦੀ ਜਿਹੜੀ ਬਾਣੀ ਦੇ ਨਾਲ ਜੁੜੇ ਹੋਏ ਉਹ ਤਾਂ ਹੈ ਹੀ ਹੈ, ਕਹਿੰਦੇ ਕਿ ਸਰਬ ਰੋਗ ਕਾ ਔਖਦ ਨਾਮ, ਲੇਕਿਨ ਜਿਹੜਾ ਖਾਣ ਪਾਣ ਵੀ ਹੈ, ਜੀਵਨ ਜਿਹੜੀ ਜਾਂਚ ਹੈ, ਇਹਦਾ ਵੀ ਫਰਕ ਹੈ ਜੀ।
ਜੇ ਸਰਬ ਲੋਹ ਦੇ ਭਾਂਡੇ 'ਚ ਆਪਾਂ ਛਕਾਂਗੇ ਨਾ, ਹਾਂਜੀ। ਉਹਨੂੰ ਕਿਸੇ ਦੀ ਵੀ ਕਿਸਮ ਦੀ ਬਿਮਾਰੀ ਨਹੀਂ ਲੱਗਦੀ, ਉਹਨੂੰ Cancer ਦੀਆਂ ਬਿਮਾਰੀਆਂ ਵੀ ਟੁੱਟ ਜਾਂਦੀਆਂ ਨੇ।
ਅੱਛਾ ਜੀ।
ਹਾਂ।
ਸਰਬ ਲੋਹ ਦੇ ਵਿੱਚ?
ਸਰਬ ਲੋਹ ਦੇ ਵਿੱਚ।
ਅੱਛਾ ਜੀ।
ਉਹਦਾ ਸਰੀਰ ਬਹੁਤ ਤਕੜਾ ਰਹਿੰਦਾ, ਲੋਹੇ ਦੇ ਸਰੀਏ ਵਰਗਾ।
ਠੀਕ ਹੈ।
ਸਰੀਰ ਰਹਿੰਦਾ ਹੈ।
ਜੀ।
ਅੱਕਦਾ ਥੱਕਦਾ ਵੀ ਨਹੀਂ ਉਹ, ਤੇ ਸਰੀਰ ਉਹਦਾ ਚੜ੍ਹਦੀ ਕਲਾ 'ਚ ਰਹੂਗਾ, ਕੋਈ ਤਿਆਰ ਬਰ ਤਿਆਰ ਰਹਿੰਦੀ ਹੈ ਫੌਜ।
ਠੀਕ ਹੈ ਜੀ। ਹਾਂ। ਤੇ ਤੁਹਾਡੀ ਵੀ ਵਡੇਰੀ ਉਮਰ ਹੋ ਗਈ ਜੀ?
ਹਾਂ, 80 ਸਾਲ ਦੇ ਹੋ ਗਏ।
ਹਾਂਜੀ।
ਬਹੁਤ ਹੁਣ ਵੀ ਸਾਈਕਲ ਤੇ ਦਮਦਮਾ ਸਾਹਿਬ ਤੱਕ ਸਾਈਕਲ ਤੇ ਜਾ ਆਉਂਦੇ ਆ।
ਅੱਛਾ ਜੀ।
ਹਾਂ, ਰੋਜ਼ 20-30 ਕਿਲੋਮੀਟਰ ਦਾ ਰੋਜ਼ ਹੀ ਵਾਟ ਕਰਦਾ।
ਠੀਕ ਹੈ।
ਪਿੰਡ ਦੇ ਵਿੱਚ ਕਿਤੇ ਵੀ ਜਾਵਾਂ, ਸਾਈਕਲ ਤੇ ਹੀ ਜਾਂਦਾ।
ਠੀਕ ਹੈ।
ਲੇਡੀ ਸਾਈਕਲ ਰੱਖਿਆ ਹੋਇਆ ਆਪਣੇ ਕੋਲ, ਰੇਂਜਰ, ਰੇਂਜਰ।
ਠੀਕ ਹੈ ਜੀ।
ਉਹਤੇ ਰਹਿੰਦੇ ਆ।
ਠੀਕ ਹੈ। ਤੇ ਸੁਨਹਿਰੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ, ਇਹ ਜਿਹੜਾ ਇਹ ਸੁਨਹਿਰਾ ਹੈਗਾ ਜੀ, ਇਹਦੇ ਵਿੱਚ ਕੀ ਗੁਣ ਹੁੰਦੇ ਆ?
ਇਹਦੇ ਵਿੱਚ ਪੱਥਰ ਦਾ ਅੱਛਾ ਸੁਨਹਿਰਾ ਇਹ। ਇਹ ਦੇਗਾਂ ਵਾਸਤੇ ਬਹੁਤ ਅੱਛਾ, ਦੇਗਾਂ ਰਗੜੀਆਂ ਜਾਂਦੀਆਂ ਨੇ, ਸੁੱਕਾ ਮਿਰਚਾਂ ਪਾ ਕੇ ਵਿੱਚ। ਜੀ। ਜਿਹੜਾ ਛਕਦਾ, ਇਹ ਆਨੰਦ 'ਚ ਹੀ ਰਹਿੰਦੇ ਨੇ ਛਕ ਕੇ।
ਠੀਕ ਹੈ।
ਇਹ ਕੋਈ ਮਾੜੀ ਚੀਜ਼ ਨਹੀਂ ਹੈਗੀ ਸੁੱਖਾ ਜਿਹੜਾ।
ਠੀਕ ਹੈ ਜੀ।
ਇਹ ਸੁੱਖਾ ਬੰਦੇ ਨੂੰ ਆਨੰਦ 'ਚ ਰੱਖਦਾ ਹੈ, ਕਿਸੇ ਪਾਸੇ ਜਿਹੜੀ ਪਾਸੇ ਜਾਣ ਨਹੀਂ ਦਿੰਦਾ, ਉੱਧਰ ਉੱਧਰ।
ਠੀਕ ਹੈ ਜੀ।
ਭੱਜ ਨੱਠ ਨਹੀਂ ਕਰਨ ਦਿੰਦਾ।
ਠੀਕ ਹੈ ਜੀ।
ਮਹਾਰਾਜ ਦੇ ਚਰਨਾਂ 'ਚ ਜੋੜ ਕੇ ਰੱਖਦਾ ਹਰ ਵਕਤ।
ਠੀਕ ਹੈ ਜੀ।
ਇਹ ਦੇਗ ਸਾਰੇ ਨਸ਼ਿਆਂ ਨੂੰ, ਜਿਹੜੇ ਦੂਜੇ ਨਸ਼ੇ ਨੇ, ਉਹਨਾਂ ਨੂੰ ਬੇਕਾਰ ਨਸ਼ੇ ਨੇ।
ਠੀਕ ਹੈ ਜੀ।
ਇਹਦੇ ਨਾਲ ਤਾਂ ਬੰਦੇ ਦੀ ਜ਼ਿੰਦਗੀ ਵੱਧਦੀ ਹੈ।
ਜੀ। ਤੇ ਬਾਬਾ ਜੀ, ਇੱਕ ਚੀਜ਼ ਜ਼ਰੂਰ ਦੱਸੋ, ਜਿੱਦਾਂ ਨਾ ਮੈਂ ਕਿਤੇ ਪੜ੍ਹਿਆ ਸੀਗਾ ਕਿ ਉੱਥੇ ਲਿਖਿਆ ਹੋਇਆ ਸੀ ਕਿ "ਵਿਜੀਆ ਮਤ ਦੀਜੈ ਗਾਵਾਰਨ ਕੋ", ਹੈ ਨਾ ਜੀ? ਇਹ ਜਿਹੜੇ ਵੀ ਸਿੰਘ ਨੇ ਇਹ ਛਕਦੇ ਆ, ਇਹਨੂੰ ਬੜੀ ਸਤਿਕਾਰ ਦੇ ਨਾਲ ਛਕਿਆ ਜਾਂਦਾ ਹੈ। ਇਹ ਕੁਛ ਕੁ ਇਸ ਤਰੀਕੇ ਦੇ ਵੀ ਹੁੰਦੇ ਆ, ਕਈ ਵਾਰੀ ਅੱਜ ਕੱਲ੍ਹ ਜਿਹੜੇ ਨੌਜਵਾਨ ਨੇ ਇਹਨੂੰ ਦੂਜੇ ਲੋਟ ਲੈਂਦੇ ਆ, ਹੈ ਨਾ ਜੀ? ਉਹ ਫਿਰ ਤੁਸੀਂ ਉਸ ਚੀਜ਼ ਨੂੰ ਕਿੱਦਾਂ ਦੇਖਦੇ ਆ ਜੀ?
ਉਹ ਚੀਜ਼ ਮਾੜੀ ਹੈ ਜਿਹੜੀ ਆਮ ਤੋੜ ਕੇ ਖਾਂਦੇ ਨਾ।
ਬਿਨਾਂ ਸ਼ਰਧਾ ਤੋਂ ਖਾਣਾ।
ਬਿਨਾਂ ਸ਼ਰਧਾ ਤੋਂ ਖਾਂਦੇ ਨੇ। ਜਿਹੜੀ ਇਹ ਭਿਉਂ ਕੇ ਠੰਡੇ ਪਾਣੀ ਨਾਲ ਉਹਦਾ ਭੋਗ ਲੱਗਦਾ ਹੈ।
ਇਹਨੂੰ ਭੋਗ ਲੱਗਦਾ।
ਜੀ।
ਉਹਦੇ ਵਿੱਚ ਦੁੱਖ ਰੋਗ ਸਭ ਟੁੱਟ ਜਾਂਦੇ ਨੇ। ਕਾਲੀ ਮਿਰਚ, ਇਲਾਇਚੀ, ਗੁਲਾਬ ਦਾ ਫੁੱਲ ਵੀ ਪੈ ਜਾਂਦੇ ਆ, ਹੋਰ ਵੀ ਸਮਾਨ।
ਜੀ।
ਪਰ ਖਸਖਸ ਨਹੀਂ ਪੈਂਦੀ ਹੈਗੀ।
ਅੱਛਾ ਜੀ।
ਜੇ ਖਸਖਸ ਪੈ ਗਈ ਤਾਂ ਭੋਗ ਨਹੀਂ ਮਹਾਰਾਜ ਸ਼ਹੀਦਾਂ ਨੂੰ ਲੱਗਦਾ ਹੈਗਾ।
ਅੱਛਾ ਜੀ, ਠੀਕ ਹੈ, ਠੀਕ ਹੈ। ਮਤਲਬ ਕਿ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇਹਨੂੰ ਪਹਿਲਾਂ ਇਹਦੀ ਇੱਕ ਵਿਧੀ ਹੈ, ਜਿਹਨੂੰ ਪਹਿਲਾਂ ਕੀ ਕੀ ਕੀਤਾ ਜਾਂਦਾ ਜੀ?
ਹਾਂ।
ਸੋਧਿਆ ਜਾਂਦਾ।
ਸੋਧਿਆ ਜਾਂਦਾ ਜੀ।
ਸੋਧਿਆ ਜਾਂਦਾ ਹੈ।
ਠੰਡੇ ਪਾਣੀ ਨਾਲ।
ਠੰਡੇ ਪਾਣੀ ਨਾਲ।
ਠੰਡੇ ਪਾਣੀ 'ਚ ਭਿਉਂ ਕੇ ਫਿਰ ਉਹਨੂੰ ਚੰਗੀ ਤਰ੍ਹਾਂ ਉਹਦਾ ਗੰਦਾ ਪਾਣੀ ਨਿਕਲ ਜਾਂਦਾ ਹੈ।
ਠੀਕ ਹੈ।
ਸਾਫ਼ ਪਾਣੀ ਨਾਲ ਸੁਕਾਇਆ ਜਾਂਦਾ ਛਾਵੇਂ।
ਠੀਕ ਹੈ ਜੀ।
ਫਿਰ ਉਹਨੂੰ ਵਰਤਿਆ ਜਾਂਦਾ ਹੈ।
ਠੀਕ ਹੈ ਜੀ।
ਹਾਂ, ਜਿਹੜਾ ਉਬਾਲ ਕੇ ਸੁੱਖਾ ਛਕਦੇ ਨੇ, ਉਹ ਬੇਕਾਰ ਹੈ।
ਠੀਕ ਹੈ ਜੀ।
ਉਹ ਨਸ਼ੇ ਦੇ ਤੌਰ
ਉਹ ਤਾਂ ਨਸ਼ੇ ਦੇ ਤੌਰ ਤੇ ਆ, ਨਸ਼ਾ ਜ਼ਿਆਦਾ ਹੋ ਜਾਂਦਾ ਹੈ।
ਠੀਕ ਹੈ ਜੀ।
ਉਹਦੇ ਨਾਲ ਬੰਦੇ ਪਾਗਲ ਵੀ ਹੋ ਜਾਂਦੇ ਆ।
ਠੀਕ ਹੈ ਜੀ।
ਉਬਾਲ ਕੇ ਛਕਣਾ ਠੰਡਾ ਨਸ਼ਾ ਹੈ। ਉਹ ਆਨੰਦ 'ਚ ਬੰਦਾ ਰਹਿੰਦਾ, ਮਹਾਰਾਜ ਨਾਲ ਲਿਵ ਜੁੜੀਆਂ ਰਹਿੰਦੀਆਂ ਨੇ।
ਠੀਕ ਹੈ ਜੀ। ਸੋ ਪਹਿਲਾਂ ਜਿੱਦਾਂ ਜੰਗਲਾਂ 'ਚ ਰਹੇ ਕਰਦੇ ਸੀ ਸਿੰਘ, ਤੇ ਉਹਨਾਂ ਵਾਸਤੇ ਜਾਂ ਕਿਤੇ ਚੋਟ ਲੱਗ ਗਈ ਤੇ ਉਹਨਾਂ ਨੂੰ ਇਹ ਮੈਡੀਸਨ ਦੇ ਤੌਰ ਦੇ ਉੱਤੇ ਲਿਆ ਜਾਂਦਾ ਸੀ। ਠੀਕ।
ਕਿਸੇ ਨੂੰ ਬੁਖਾਰ ਚੜ੍ਹਿਆ ਹੈ, ਸੁੱਖਾ ਇਲਾਇਚੀਆਂ ਪਾ ਕੇ ਵਿੱਚ ਰਗੜ ਕੇ ਪਿਆ ਦਿਓ।
ਠੀਕ ਹੈ ਜੀ।
ਸਰਬ ਲੋਹ ਦੇ ਭਾਂਡੇ 'ਚ, ਤਾਪ ਵੀ ਉਤਰ ਜਾਂਦੇ ਨੇ ਨਾਲ।
ਠੀਕ ਹੈ ਜੀ। ਸੋ ਡਾਕਟਰ ਮੁਹੰਮਦ ਇਕਬਾਲ ਕਹਿੰਦੇ ਨੇ ਕਿ जो ज़हर हलाहल है वही अमृत है नादान, मालूम नहीं तुमको अंदाज़ हैं पीने के। ਇਹ ਪੀਣੇ ਦੇ ਅੰਦਾਜ਼ ਹੁੰਦੇ ਆ, ਇਹ ਚੀਜ਼ ਉਹੀ ਹੁੰਦੀ ਹੈ। ਕਹਿੰਦੇ ਸੱਪ ਦੀ ਜ਼ਹਿਰ ਤੋਂ ਬੰਦਾ ਮਰ ਵੀ ਜਾਂਦਾ ਤੇ ਸੱਪ ਦੀ ਜ਼ਹਿਰ ਤੋਂ ਸੰਖੀਆ ਵੀ ਬਣ ਜਾਂਦਾ ਹੈ, ਜਿਹਤੋਂ ਬੰਦਾ ਬਚਾਇਆ ਵੀ ਜਾ ਸਕਦਾ ਹੈ। ਚੇਤਾ ਆਇਆ ਚਲਦੀ ਚਲਦੀ ਗੱਲਬਾਤ ਦੇ ਵਿੱਚ, ਨਿਹੰਗ ਸਿੰਘ ਜਿਹੜੇ ਆ, ਉਹ ਜਿਹੜੀ ਸਵਾਹ ਹੈ, ਤੁਸੀਂ ਭਾਂਡੇ ਮਾਂਜਦੇ ਆ ਸਰਬ ਲੋਹ ਦੇ, ਉਹ ਫਿਰ ਸਵਾਹ ਦੇ ਨਾਲ ਮਾਂਜਦੇ ਆ ਤੁਸੀਂ, ਹੈ ਨਾ? ਫਿਰ ਉਹ ਤੋਂ ਬਾਅਦ ਫਿਰ ਧੋਣ ਦੀ ਵੀ ਲੋੜ ਨਹੀਂ ਪੈਂਦੀ ਉਹਨੂੰ।
ਜਾਂ ਤਾਂ ਜੀ ਉਹਨੂੰ ਅਸੀਂ ਰਾਖ ਨਾਲ ਮਾਂਜਦੇ ਹਾਂ ਜੀ, ਜਿਹੜੀ ਲੱਕੜ ਦੀ, ਪਾਥੀਆਂ ਦੀ ਨਹੀਂ ਜੀ।
ਅੱਛਾ ਜੀ।
ਲੱਕੜ ਦੀ ਰਾਖ ਨਾਲ ਜੀ।
ਠੀਕ ਹੈ ਜੀ।
ਜਾਂ ਜੀ ਰੇਤੇ ਨਾਲ।
ਠੀਕ ਹੈ ਜੀ।
ਠੀਕ ਹੈ ਜੀ। ਇੱਕ ਗ੍ਰੰਥ ਵੀ ਹੈ ਜੀ, ਖਾਲਸਾ ਪ੍ਰਕਾਸ਼, ਪਤਾ ਨਹੀਂ ਖਾਲਸਾ ਮਹਿਮਾ ਜੀ, ਪੁਰਾਣਾ ਗ੍ਰੰਥ ਹੈ। ਉਹਦੇ ਵਿੱਚ ਲਿਖਿਆ ਗਿਆ ਸੀਗਾ ਜੀ ਵੀ ਜਿਹੜਾ ਭਾਂਡਾ ਸੁੱਚਾ ਹੁੰਦਾ ਜੀ, ਉਹ ਸਾਬਣ ਨਾਲ ਮਾਂਜੇ ਤੋਂ ਨਹੀਂ ਹੁੰਦਾ, ਉਹਦੇ ਨਾਲ ਸਾਫ਼ ਹੁੰਦਾ ਹੈ। ਸੁੱਚਾ ਭਾਂਡਾ ਰੇਤੇ ਜਾਂ ਰਾਖ ਨਾਲ ਮਾਂਜਣ ਨਾਲ ਹੀ ਹੁੰਦਾ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੈਂ ਕਿਸੇ ਵੈਦ ਤੋਂ ਸੁਣਿਆ ਸੀਗਾ, ਕਹਿੰਦੇ ਜੇ ਬੰਦੇ ਦੇ ਅੰਦਰ ਇਹ ਚਲੀ ਜਾਵੇ ਨਾ, ਰਾਖ ਜਾਵੇ ਇਹ, ਹੁਣ ਤਾਂ ਕਹਿੰਦੇ ਦਵਾਈਆਂ 'ਚ ਯੂਜ਼ ਕਰਨ ਲੱਗ ਗਏ ਉਲਟਾ, ਕਿਉਂਕਿ ਇਹਦਾ ਜੀਵਨ ਜਾਂਚ ਹੈ ਨਿਹੰਗ ਸਿੰਘਾਂ ਦੀ। ਕਹਿੰਦੇ ਜਦੋਂ ਬੰਦੇ ਦੇ ਅੰਦਰ ਜਾਂਦੀ ਹੈ ਰਾਖ, ਇਹ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਨੂੰ ਦੂਰ ਕਰਦੀ ਹੈ।
ਹਾਂਜੀ, ਜਿਹੜੇ ਤੁਸੀਂ ਉਹ ਵੈਦ ਦੀ ਗੱਲ ਕਰ ਰਹੇ ਹੋ, ਉਹ ਵੀ ਕਹਿੰਦੇ ਵੀ ਰਾਤ ਨੂੰ ਤੁਸੀਂ ਥੋੜ੍ਹੀ ਜਿਹੀ ਰਾਖ ਭਿਉਂ ਪਾਣੀ 'ਚ ਤੇ ਸਵੇਰੇ ਪਾਣੀ ਉਹ ਪੀਓ ਜੀ।
ਅੱਛਾ ਜੀ।
ਹਾਂ, ਉਹ ਵੈਦ ਏਦਾਂ ਵੀ ਕਹਿੰਦਾ ਜੀ।
ਠੀਕ ਹੈ।
ਵੀ ਉਹ ਇੱਕ ਤਰ੍ਹਾਂ ਦਾ ਅੰਦਰ ਵਾਸ਼ ਆਊਟ ਕਰਦਾ, ਜਿਹੜਾ ਵੀ ਕੋਈ ਆਪਣੇ ਨਾੜੀਆਂ ਤੇ ਕੁਝ ਜੰਮਿਆ ਹੋਇਆ ਹੈਗਾ।
ਠੀਕ ਹੈ, ਠੀਕ ਹੈ।
ਕਿਤੇ ਬਲੌਕੇਜ ਪ੍ਰੋਬਲਮ ਨਹੀਂ ਹੁੰਦੀ।
ਬਲੌਕੇਜ ਦੂਰ ਹੁੰਦੀ ਹੈ। ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਸਾਡੇ ਨਾਲ ਬਚਨ ਕਰਨ ਦੇ ਲਈ। ਆਓ ਹੁਣ ਅਸੀਂ ਨਾਲ ਸਿੰਘ ਸਾਹਿਬ ਨੂੰ ਲੈ ਕੇ ਵੀ ਤੇ ਬਾਬਾ ਉਪਿੰਦਰ ਸਿੰਘ ਜੀ ਮੌਜੂਦ ਨੇ, ਅਸੀਂ ਸੁਨਹਿਰੇ ਬਾਰੇ ਜ਼ਰੂਰ ਜਾਣੀਏ ਜੀ, ਕਿਉਂਕਿ ਸੁਨਹਿਰੇ ਰੱਖੇ ਹੋਏ ਆ, ਇਹ ਸੇਲ ਦੇ ਲਈ ਨੇ। ਤੇ ਸਿੰਘ ਸਾਹਿਬ, ਸਾਨੂੰ ਥੋੜ੍ਹਾ ਦੱਸੋ ਜੀ, ਇਹ ਕਿੱਦਾਂ ਕਸਟਮਰ ਲੈ ਸਕਦੇ ਆ ਤੇ ਕੀ ਇਹਨਾਂ ਦੇ ਵਿੱਚ ਗੁਣ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਾਸ ਜੀ, ਬੁੱਢਾ ਦਲ ਸੁਨਹਿਰਾ ਸਲੋਤਰ ਪੇਜ ਵੀ ਆਪਣਾ ਜੀ, ਆਪਣੇ ਸ਼ੌਪ ਦਾ ਨਾਮ ਵੀ ਇਹੀ ਹੈ ਜੀ। ਤੇ ਜਿਹੜੇ ਸੁਨਹਿਰਾ ਸਲੋਤਰ ਨੇ ਜੀ, ਇਹ ਹਰ ਪ੍ਰਕਾਰ ਦੇ ਨੇ, ਹਰ ਸਾਈਜ਼ ਦੇ ਮਿਲ ਜਾਂਦੇ ਨੇ ਜੀ। ਤੇ ਇਹਦੇ ਵਿੱਚ ਆਪਾਂ ਦਵਾਈਆਂ ਵੀ, ਦੇਗਾਂ ਵੀ, ਸਰਧਈਆਂ ਵੀ, ਘਰ ਦੇ ਮਸਾਲੇ ਵੀ, ਜਾਂ ਕੋਈ ਜਿਵੇਂ ਪੁਰਾਣੇ ਲੋਕ ਚਟਣੀਆਂ ਕੁੱਟਦੇ ਸੀ, ਉਹ ਵੀ ਕੁੱਟ ਸਕਦੇ ਆ ਜੀ ਇਹਦੇ ਵਿੱਚ। ਤੇ ਇਹਦੇ ਵਿੱਚ ਤਸੀਰ ਜਿਹੜੀ ਰਹਿੰਦੀ ਹੈ, ਠੰਡੀ ਰਹਿੰਦੀ ਹੈ ਜੀ, ਨਾਰਮਲ ਤਸੀਰ। ਜਿਹੜੀਆਂ ਕਿ ਮਸ਼ੀਨਾਂ ਲੱਗ ਕੇ ਤਸੀਰਾਂ ਬਦਲ ਜਾਂਦੀਆਂ ਨੇ ਜੀ, ਉਹ ਤੇਲ ਖਤਮ ਕਰ ਦਿੰਦੀਆਂ ਨੇ। ਇਹਦੇ ਜਦੋਂ ਸਲੋ ਪ੍ਰੋਸੈਸ ਨਾਲ ਇਹ 'ਤੇ ਰਗੜਾ ਲੱਗਦਾ ਨਾ ਜੀ, ਉਹਦਾ ਤੇਲ ਨਿਕਲਦਾ ਹੈ, ਸਾਰੀਆਂ ਰਸਤਾਂ ਦਾ ਤੇਲ ਨਿਕਲਦਾ। ਤੇ ਉਹ ਤੋਂ ਬਾਅਦ ਜਦੋਂ ਆਪਾਂ ਛਕਦੇ ਹਾਂ, ਆਪਾਂ ਨੂੰ ਤਰਾਰੇ ਦਿੰਦੇ ਆ ਜੀ ਉਹ ਚੀਜ਼। ਆਪਾਂ ਨੂੰ ਬਾਡੀ ਨੂੰ ਇੱਕ ਤਰ੍ਹਾਂ ਦਾ ਮਲਟੀ ਵਿਟਾਮਿਨ, ਜਿਵੇਂ ਆਪਾਂ ਮਿਨਰਲ ਕਹਿ ਦਈਏ, ਉਹ ਸਾਰੇ ਤੱਤ ਆਪਾਂ ਨੂੰ ਮਿਲਦੇ ਨੇ ਇਹਦੇ ਨਾਲ ਵਿੱਚ।
ਜਿੱਦਾਂ ਹੁਣ ਡਾਕਟਰ ਵੀ ਕਹਿਣ ਲੱਗੇ ਵੀ ਜਿਹੜਾ ਤੇਲ ਵੀ ਅਸੀਂ ਯੂਜ਼ ਕਰਨਾ ਹੈ, ਉਹ ਕੋਲਡ ਪ੍ਰੈਸ ਦਾ ਹੋਣਾ ਚਾਹੀਦਾ।
ਇਹ ਕੋਲਡ ਪ੍ਰੈਸ ਉਹੀ ਹੈ, ਪ੍ਰੋਸੈਸ ਹੀ ਹੈ ਜੀ।
ਪ੍ਰੋਸੈਸ ਹੈ। ਤੇ ਤੁਸੀਂ ਭਿਉਂ ਕੇ ਰੱਖਦੇ ਇਹਦੇ ਵਿੱਚ ਜਾਂ ਕਿੱਦਾਂ ਹੁੰਦਾ ਜੀ?
ਨਹੀਂ ਜੀ, ਇਹ ਭਿਉਂ ਕੇ ਤਾਂ ਜੀ ਸਰਬ ਲੋਹ ਦੇ ਬਾਟੇ ਸਾਰਾ ਜਿਹੜਾ ਡਰਾਈ ਫਰੂਟ ਉਹ ਭਿਉਂ ਕੇ ਰੱਖਦੇ ਆ ਰਾਤ ਨੂੰ ਜੀ।
ਅੱਛਾ ਜੀ।
ਠੀਕ ਹੈ ਜੀ। ਜਿਹੜੇ ਤਾਂ ਹੈਗੇ ਸ਼ਹੀਦੀ ਦੇਗਾਂ ਜੀ, ਉਹਦੇ ਵਿੱਚ ਤਾਂ ਇਕੱਲੇ ਬਦਾਮ, ਕਾਲੀ ਮਿਰਚ, ਇਲਾਇਚੀ ਤੇ ਆਪਣਾ ਕੇਸਰ, ਗੁਲਾਬ ਦੇ ਫੁੱਲ ਇਹ ਪੈਂਦੇ ਨੇ ਜੀ। ਜੇ ਤੁਸੀਂ ਨਾਰਮਲੀ ਸਰਧਈਆਂ ਛਕਣੀਆਂ ਨੇ ਜੀ, ਤੇ ਉਹਦੇ ਵਿੱਚ ਤੁਸੀਂ ਡਰਾਈ ਫਰੂਟ ਜਿੰਨੇ ਮਰਜ਼ੀ ਐਡ ਕਰ ਸਕਦੇ ਹੋ ਉਸ ਹਿਸਾਬ ਨਾਲ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਜਿਹੜਾ ਪੱਥਰ ਹੁੰਦਾ ਜੀ, ਇਹ ਪੱਥਰ ਕਿਹੜਾ ਹੁੰਦਾ ਜੀ ਇਹ?
ਇਹਨੂੰ ਰੈੱਡ ਸਟੋਨ ਕਹਿ ਦਿੰਦੇ ਨੇ, ਲਾਲ ਪੱਥਰ ਰਾਜਸਥਾਨ ਦਾ ਜੀ, ਚੱਕੀਆਂ ਦੇ ਪੁੜਾਂ ਵਾਲਾ ਪੱਥਰ ਜੀ।
ਅੱਛਾ, ਅੱਛਾ, ਠੀਕ ਹੈ, ਜਿਹੜੇ ਚੱਕੀਆਂ ਦੇ ਪੁੜਾਂ ਤੇ ਹੁੰਦਾ ਸੀਗਾ, ਇਹ ਉਹ ਪੱਥਰ ਹੈ।
ਹਾਂਜੀ, ਹਾਂਜੀ। ਹਾਂਜੀ।
ਅੱਜ ਕੱਲ੍ਹ ਤਾਂ ਵੈਸੇ ਚੱਕੀਆਂ ਦੇ ਪੁੜ ਵੀ ਦੂਸਰੇ ਹੈਂਡਮੇਡ ਬਣਨ ਲੱਗ ਗਏ।
ਹਾਂਜੀ, ਹਾਂਜੀ।
ਹੈ ਨਾ, ਲੇਕਿਨ ਇਹਦੀ ਜਿਹੜੀ ਨੈਚੁਰਲ ਪੱਥਰ ਹੈ, ਉਹਦੀ ਜਿਹੜੀ ਪੀਸਿਆ ਹੋਇਆ ਉਹਦਾ ਆਟਾ ਹੋਊਗਾ ਜਾਂ ਉਹਦੇ ਵਿੱਚ ਬਣੀ ਹੋਈ ਕੋਈ ਚੀਜ਼ ਹੋਊਗੀ, ਉਹਦਾ ਵੱਖਰਾ ਹੀ ਟੇਸਟ ਹੋਊਗਾ।
ਪਹਿਲਾਂ ਆਪਾਂ ਕਹਿ ਕੇ ਹਟੇ ਹਾਂ ਜੀ, ਕਿਉਂਕਿ ਕੋਲਡ ਪ੍ਰੋਸੈਸ ਜੀ, ਉਹ ਹਲਕਾ ਜੀ, ਉਹਨੇ ਤਸੀਰ ਨਹੀਂ ਮਾਰਨੀ ਉਹਦੀ ਜੀ। ਆਪਾਂ ਕਣਕ ਖਤਮ ਕਰ ਲੈਂਦੇ ਹਾਂ ਤੇਜ਼ੀ ਨਾਲ। ਇਹਦੇ ਵਿੱਚ ਜਦੋਂ ਚੱਕੀਆਂ ਨੇ, ਇਹਦੇ ਚੱਕੀਆਂ ਵੀ ਬਣਦੀਆਂ ਨੇ, ਹੌਲੀ ਚੱਲਦੀਆਂ ਨੇ ਹੱਥ ਚੱਕੀਆਂ, ਤੇ ਉਹ ਤਸੀਰ ਸਹੀ ਰਹਿੰਦੀ ਹੈ ਜੀ।
ਇਹਦੇ ਵਿੱਚ ਜੇ ਮੰਨ ਲਓ ਕਿ ਬਣਾਓਗੇ ਤਾਂ ਇਹ ਜਿੱਦਾਂ ਘਸਿਆ ਵੀ ਜਾਊਗਾ, ਤਾਂ ਘਸ ਕੇ ਵੀ ਜੇ ਬੰਦੇ ਦੇ ਅੰਦਰ ਜਾਊਗਾ ਤਾਂ ਇਹ ਫਾਇਦਾ ਹੀ ਦਊਗਾ।
ਤਕਰੀਬਨ ਜੀ ਪੁਰਾਣੇ ਸਿੰਘ ਇੰਨਾ ਵੀ ਦੱਸਦੇ ਨੇ ਵੀ ਇਹਦੇ ਨਾਲ ਕੈਲਸ਼ੀਅਮ ਦੀ ਘਾਟ ਵੀ ਪੂਰੀ ਹੁੰਦੀ ਹੈ ਥੋੜ੍ਹੀ ਮੋਟੀ।
ਅੱਛਾ ਜੀ।
ਹਾਂਜੀ, ਜਿਹੜੀ
ਠੀਕ ਹੈ। ਤੇ ਇਹਦਾ ਹੁਣ ਮੰਗਾਉਣ ਦਾ ਕਿੱਦਾਂ ਮਾਧਿਅਮ ਹੈ ਤੁਹਾਡੇ ਰਾਹੀਂ, ਮਤਲਬ ਕਿ ਤੁਹਾਡੇ ਤੱਕ ਕਿੱਦਾਂ ਪਹੁੰਚ ਕਰ ਸਕਦੇ ਆ?
ਸਾਡਾ ਜੀ ਮੰਗਾਉਣ ਦਾ ਮਤਲਬ ਸਾਡੇ ਜੀ ਆਈਡੀ ਵੀ ਹੈਗੀ, ਬੁੱਢਾ ਦਲ ਸੁਨਹਿਰਾ ਸਲੋਤਰ ਦੇ ਨਾਂ ਤੇ ਜੀ।
ਠੀਕ ਹੈ।
ਠੀਕ ਹੈ ਜੀ। ਤੇ ਸਾਡਾ ਨੰਬਰ ਵੀ ਹੈ 9876202133 ਜੀ। ਜਿਹੜੇ ਟਾਈਮ ਵੀ ਮਰਜ਼ੀ, ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ ਜੀ, ਜਦੋਂ ਮਰਜ਼ੀ ਕਿਤੇ ਵੀ ਆਰਡਰ ਕਰ ਸਕਦੇ ਆ ਜੀ।
ਠੀਕ ਹੈ ਜੀ। ਤੇ ਵੈਸੇ ਤੁਹਾਡਾ ਜਿਹੜਾ ਸੈਟਅਪ ਹੈ, ਇਹ ਧਨੌਲਾ, ਬਰਨਾਲਾ?
ਬਰਨਾਲਾ ਜੀ, ਬਰਨਾਲਾ ਡਿਸਟ੍ਰਿਕਟ 'ਚ ਆਪਣੀ ਸ਼ੌਪ ਆ ਜੀ, ਪਿੰਡ ਸਾਡਾ ਧਨੌਲਾ ਜੀ।
ਠੀਕ ਹੈ। ਤੇ ਮੈਂ ਸਿੰਘ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗਾ ਜੀ, ਅਖੀਰ ਦੇ ਵਿੱਚ ਕੋਈ ਤੁਸੀਂ ਸਲਾਹ ਦੇਣੀ ਹੋਵੇ ਅੱਜ ਕੱਲ੍ਹ ਦੀ ਨੌਜਵਾਨੀ ਨੂੰ ਜਾਂ ਗੁਰਸਿੱਖਾਂ ਨੂੰ, ਕੀ ਕਹਿਣਾ ਚਾਹੋਗੇ? ਮੈਂ ਤਾਂ ਇਹ ਦੇਖ ਰਿਹਾ ਸੀਗਾ ਜੀ, ਜਿਹੜੇ ਮੇਰੇ ਜ਼ਿਹਨ 'ਚ ਆਉਂਦਾ, ਜਿਹੜੇ ਨਿਹੰਗ ਸਿੰਘ ਹੁੰਦੇ ਆ ਨਾ ਜੀ, ਜਿੱਦਾਂ ਆਮ ਬੰਦਾ ਕੀ ਹੁੰਦਾ, ਜਦੋਂ ਬੰਦਾ ਬੁੱਢਾ ਹੋ ਜਾਂਦਾ ਨਾ, ਉਹਦੇ ਉੱਤੇ ਮੁਰਝਾਹਟ ਆ ਜਾਂਦੀ ਹੈ ਚਿਹਰੇ ਦੇ ਉੱਤੇ। ਨਿਹੰਗ ਸਿੰਘਾਂ ਦਾ ਇਹ ਹੁੰਦਾ, ਨੀਲਾ ਬਾਣਾ ਸਿਰ ਤੇ ਸਜਿਆ ਹੁੰਦਾ, ਦਮਾਲਾ, ਚਿੱਟਾ ਦਾੜ੍ਹਾ ਹੁੰਦਾ, ਉਹ ਖੂਬਸੂਰਤੀ ਹੋਰ ਵਧਣ ਲੱਗ ਜਾਂਦੀ ਹੈ। ਤੁਹਾਨੂੰ ਲੱਗਦਾ ਜੀ ਇੱਦਾਂ? ਮੈਨੂੰ ਇੱਦਾਂ ਮਹਿਸੂਸ ਹੁੰਦਾ, ਇੱਦਾਂ ਜੇ ਤੁਸੀਂ ਦਮਾਲਾ ਸਜਾਇਆ ਹੋਇਆ ਮਹਾਕਾਲ ਉੱਤੇ ਫਰਲਾ, ਤੇ ਹੋਰ ਵੀ ਖੂਬਸੂਰਤ ਲੱਗਣ ਲੱਗ ਜਾਂਦੇ ਆ ਜੀ ਜਦੋਂ ਬਜ਼ੁਰਗ ਹੋ ਜਾਂਦੇ ਆ।
ਜੀ ਲੱਗ ਜਾਂਦਾ ਬੰਦਿਆਂ ਦਾ, ਬੰਦਿਆਂ ਨੂੰ ਦੇਖ ਕੇ। ਨੀਲਾ ਬਾਣਾ ਪਹਿਨ ਕੇ ਔਰ ਨਾ ਦਿਖੇ ਕੋਈ।
ਸਾਰਾ ਕੁਝ ਲੀਲੇ ਬਾਣੇ ਦੇ ਨਾਲ ਹੀ ਹੈ।
ਠੀਕ ਹੈ।
ਮਹਾਰਾਜ ਦਾ ਰੰਗ ਹੈ, ਲੀਲਾ ਹੈ ਜਿਹੜਾ ਹੈ।
ਜੀ।
ਲੀਲੇ ਦੇ ਬਾਣੇ ਤੋਂ ਬਿਨਾਂ ਕੁਝ ਨਹੀਂ ਬਣਦਾ। ਮੈਂ ਵੀ ਇਹਨਾਂ ਸਿੰਘਾਂ ਨੂੰ ਬੇਨਤੀ ਕਰਦਾ, ਮੁੰਡਿਆਂ ਨੂੰ, ਵੀ ਕੁੱਲ ਮੁੰਡਾ ਜਿਹੜਾ ਮਹਾਰਾਜ ਦਾ ਰੂਪ ਹੀ ਧਾਰ ਕੇ ਰੱਖਣ, ਦਮਾਲੇ ਚੜ੍ਹਾ ਕੇ ਰੱਖਣ, ਤਿਆਰ ਬਰ ਤਿਆਰ ਨਾ। ਮੂਹਰੇ ਆਉਣ ਵਾਲਾ ਸਮਾਂ ਜਿਹੜਾ ਬਹੁਤ ਖਰਾਬ ਆ ਰਿਹਾ ਹੈ ਅੱਗੇ।
ਠੀਕ ਹੈ ਜੀ।
ਹੁਣ ਵੀ ਖਰਾਬ ਹੀ ਹੈ।
ਠੀਕ ਹੈ।
ਅੱਗੇ ਤੋਂ ਵੀ ਜ਼ਿਆਦਾ ਖਰਾਬ ਆ ਰਿਹਾ ਹੈ।
ਠੀਕ ਹੈ ਜੀ। ਚਲੋ, ਸਮਾਂ ਬੇਸ਼ੱਕ ਖਰਾਬ ਹੋਵੇ, ਲੇਕਿਨ ਸਿੰਘ ਤਾਂ ਚੜ੍ਹਦੀ ਕਲਾ 'ਚ ਰਹੇ।
ਚੜ੍ਹਦੀ ਕਲਾ।
ਹਨਾ, ਜੰਗਲਾਂ 'ਚ ਵੀ ਚੜ੍ਹਦੀ ਕਲਾ 'ਚ ਰਹੇ, ਜਦੋਂ ਸਿਰਾਂ ਤੇ ਮੁੱਲ ਪੈਂਦੇ ਸੀ ਉਦੋਂ ਵੀ।
ਕੁਦਰਤੀ ਬੋਲਿਆ ਜੀ, ਕਹਿੰਦੇ ਪੈ ਗਏ ਰਗੜੇ ਮਿਟ ਗਏ ਝਗੜੇ, ਰਗੜੋ ਰਗੜੀ ਹੋਏ ਭੁੱਖਾ ਨੰਗਾ ਨਾ ਰਹੇ ਕੋਈ ਜੀ। ਜਦੋਂ ਜੀ ਇਹ ਰਗੜੇ ਪੈਣਗੇ ਨਾ ਜੀ ਘਰਾਂ 'ਚ, ਹਰ ਇੱਕ ਘਰ 'ਚ ਦੁੱਖ ਕਲੇਸ਼ ਮਿਟ ਜਾਣੇ ਨੇ ਜੀ, ਤੇ ਉਹ ਚੜ੍ਹਦੀ ਕਲਾ 'ਚ ਹੋ ਜਾਣੇ ਜੀ, ਸਾਰੀ ਚੜ੍ਹਦੀ ਕਲਾ 'ਚ ਹੋ ਜਾਣੇ ਆ, ਕਿਸੇ ਨੂੰ ਕੋਈ ਦੁੱਖ ਰੋਗ ਰਹਿਣੇ ਹੀ ਨਹੀਂ ਜੀ ਮਹਾਰਾਜ।
ਕਿਆ ਬਾਤ ਹੈ ਜੀ। ਮੈਨੂੰ ਸਿੰਘ ਸਾਹਿਬ ਚੇਤੇ ਆ ਰਹੇ ਸੀ, ਕਹਿੰਦੇ ਕਿ ਘਰ ਸਾਡੇ ਆਟਾ ਨਹੀਂ, ਕਿਸੇ ਗੱਲ ਦਾ ਘਾਟਾ ਨਹੀਂ, ਪੈਰਾਂ ਤੋਂ ਨੰਗੇ ਆ ਤੇ ਸਭ ਨਾਲੋਂ ਚੰਗੇ ਆ।
ਜੀ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਬਾਦਸ਼ਾਹ ਦਰਵੇਸ਼, ਨਾਲੇ ਬਾਦਸ਼ਾਹ ਵੀ ਨੇ, ਨਾਲੇ ਦਰਵੇਸ਼ ਵੀ ਨੇ।
ਕਮਾਲੇ ਕਰਾਮਾਤ ਨੇ ਜੀ ਉਹ।
ਸਗਲੀ ਧਰਤੀ ਸਾਧ ਕੀ ਹੈ, ਸਗਲੀ ਧਰਤੀ ਸਾਧਾਂ ਦੀ ਹੈ, ਸਾਧ ਲੋਕ ਫਕੀਰੀ ਹੈ ਇਹ।
ਜੀ। ਜੀ।
ਜਿਹੜਾ ਲੀਲਾ
ਚੜ੍ਹਦੇ ਤੋਂ, ਕਹਿੰਦੇ ਚੜ੍ਹਦੇ ਤੋਂ ਲਹਿੰਦੇ ਤੱਕ, ਉਦੇ ਤੋਂ ਅਸਤ ਤੱਕ ਖਾਲਸੇ ਦਾ ਹੀ ਰਾਜ ਹੈ।
ਉਦੇ ਤੋਂ ਅਸਤ ਤੱਕ।
ਰਾਜ ਹੈ। ਜਿੱਥੇ ਮਰਜ਼ੀ ਜਾਓ, ਕਿਸੇ ਗੌਰਮੈਂਟ ਨੂੰ ਕੋਈ ਮੁਚੱਲਕਾ ਨਹੀਂ ਭਰਨਾ ਹੈਗਾ। ਜਿੱਧਰ ਮਰਜ਼ੀ ਜਾਓ, ਸਾਰੇ ਰਾਹ ਖੁੱਲ੍ਹੇ ਹੀ ਨੇ ਖਾਲਸੇ ਵਾਸਤੇ ਹਿੰਦੁਸਤਾਨ।
ਬਹੁਤ ਬਹੁਤ ਧੰਨਵਾਦ ਜੀ। ਰਾਜੇ ਮਹਾਰਾਜਿਆਂ ਦੀ ਜਿਹੜੀ ਡਰੈਸ ਸੀ, ਜਿਹੜੀ ਸ਼ਾਨੋ ਸ਼ੌਕਤ ਸੀ, ਉਹ ਨਿਹੰਗ ਸਿੰਘਾਂ ਦੇ ਸਾਹਮਣੇ ਬਿਲਕੁਲ ਫਿੱਕੀ ਨਜ਼ਰ ਆਉਂਦੀ ਹੈ। ਇਸ ਤਰੀਕੇ ਦਾ ਮਹਾਰਾਜ ਨੇ ਜਿਹੜਾ ਡਰੈਸਅਪ ਵੀ ਬਖਸ਼ਿਆ, ਜਿਹੜਾ ਚੋਲਾ ਵੀ ਬਖਸ਼ਿਆ, ਜਿਹੜਾ ਦਮਾਲੇ ਬਖਸ਼ੇ, ਉੱਤੇ ਫਰਲਾ ਬਖਸ਼ ਦਿੱਤਾ। ਕਹਿੰਦੇ ਮਹਾਕਾਲ ਦਾ ਰੂਪ ਬਾਬਾ ਫਤਿਹ ਸਿੰਘ ਜੀ ਨੇ ਬਣਾਇਆ ਸੀ। ਇਹ ਵਾਕਈ ਇਸ ਤਰ੍ਹਾਂ ਹੀ ਨਜ਼ਰ ਆਉਂਦਾ ਹੈਗਾ ਔਰ ਇਹੋ ਜਿਹਾ ਸਰੂਪ ਹੈ ਕਿ ਦੇਖਣ ਨੂੰ ਵੀ ਇੰਨਾ ਸੋਹਣਾ ਲੱਗਦਾ ਤੇ ਨਾਂ ਰੱਖਿਆ ਮਹਾਰਾਜ ਨੇ ਮਹਾਕਾਲ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਮੈਨੂੰ ਬਾਣੀ ਚੇਤੇ ਆ ਰਹੀ ਸੀ, ਕਹਿੰਦੇ ਛਤਰਧਾਰੀ ਛਤਰਪਤ ਛੈਲ ਰੂਪ ਛਿਤਨਾਥ ਛੋਣੀ ਕਰ ਛਾਇਆ ਬਰ ਛਤਰੀ ਪਤ ਗਾਈਐ। ਬਿਸਵਨਾਥ ਬਿਸੰਬਰ ਬੇਦਨਾਥ ਬਾਲਾਕਰ ਬਾਜੀਕਰ ਬਾਣਧਾਰੀ ਬੰਧਨ ਵਧਾਈਐ। ਨਿਉਲੀ ਕਰ ਮਦੂਦਾ ਧਾਰੀ ਵਿਦਿਆਧਰ ਬ੍ਰਹਮਚਾਰੀ ਧਿਆਨ ਕੋ ਲਗਾਵੈ ਨੈਕ ਧਿਆਨ ਹੂੰ ਨਾ ਪਾਈਐ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਦਸਵੇਂ ਪਾਤਸ਼ਾਹ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।